ਲਓ ਜੀ, ਇੱਧਰ ਹਲਾਂ ਪਾ ਛੱਡਤਾ ਜੌਂਡੀਅਰ। ਚੱਲ ਦੇਖ, ਫੇਰ ਘੁੰਮ ਜਾਣਾ, ਚੱਕ ਦੇ। ਚੱਲ ਚੱਲ, ਹੋ ਗਿਆ ਹੋ ਗਿਆ ਹੋ ਗਿਆ। ਲਓ ਜੀ ਬਾਈ, ਇੰਜਨ ਦੀ ਅਲਾਈਨਮੈਂਟ ਕਰਨ ਆਏ ਆ, ਕਹਿੰਦੇ ਪਾਣੀ ਛੱਡਣਾ ਏ। ਦੋ ਥੈਲੇ ਭਰਾਤੇ ਬਾਈ ਅੰਕਲ ਕੇ। ਫੋਨਾ ਵੀ ਆਇਆ ਪਿਆ, ਫੋਨ ਬੁਲਾਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਥੇ ਪਹੁੰਚੇ ਵੇ? ਇਹ ਇੰਜਣ ਵਾਲੇ ਖੇਤਾਂ 'ਚ, ਕਮਾਂਡ ਵਿੱਚ।
ਮਾਧੂ।
ਟਰੈਕਟਰ ਚਲਾਉਣਾ ਕਿਹੜਾ, ਮਹਿੰਦਰਾ ਕਿ ਜੌਂਡੀਅਰ?
ਦੋਨੀਆ।
ਜੌਂਡੀਅਰ ਕਿ ਆੜੀ ਹੈ? ਇੰਜਣ ਦੀ ਹੋ ਗਈ ਬਾਈ ਅਲਾਈਨਮੈਂਟ ਖਰਾਬ। ਇਹ ਥੋੜਾ ਜਿਹਾ ਪਟਾ ਤਾਰੀ ਜਾਂਦਾ ਹੈ, ਅੰਦਰ ਨੂੰ ਲਾਉਂਦਾ ਬਟਾ। ਇਹ ਦੇਖੋ, ਵੀਲ ਦੇ ਨਾਲ ਕਹਿੰਦਾ ਇਹ। ਇਹ ਐਂ ਦੱਬ ਗਿਆ ਬਾਈ, ਮਾੜਾ ਜਿਹਾ ਇੱਧਰ ਨੂੰ ਸਿੱਧਾ ਕਰਨਾ ਹੈ। ਬਾਕੀ ਦੋ ਥੈਲੇ ਰੱਖਣੇ ਆ। ਬਾਕੀ ਕੱਦੂਆਂ ਦਾ ਕੰਮ ਚੱਲ ਰਿਹਾ ਮੰਡੀ ਮਾਲਾਂ ਗਿੱਲ ਦੇ ਤਰਕੀਬ ਰਹੇ। ਨਾ ਨਾ ਸੋਚਣਾ ਤੂੰ, ਲਾਈਟਾਂ ਬਲ ਪੈਣੀ ਆ, ਛੱਡ ਦੇ ਇਹਨੂੰ, ਤਾਰ ਟੁੱਟ ਜਾਣੀ। ਲਓ ਜੀ ਬਾਈ, ਘਰ ਤੇ ਸਮਾਨ ਲਿਆਏ, ਸੰਗਲ ਲਿਆਏ, ਸੱਬਲ ਲਿਆਏ, ਖੁਰਪਾ ਲਿਆਏ, ਕਈ ਆਈਟਮਾਂ ਲਿਆਏ।
ਕਿਹਨੂੰ ਪਾਈਏ?
ਹੈਂ,
ਕਾਹਨੂੰ ਪਾਈਏ, ਹੈੱਡ ਨੂੰ ਕਿ ਇਹਨੂੰ?
ਓਏ ਪਰਲੀ ਸਾਈਡ ਨੂੰ ਪਾਉਣਾ ਪੈਣਾ ਕਿ ਇੱਧਰ ਤੇ ਪਾਉਣਾ ਹੈ?
ਪਰ ਇਹਨੂੰ ਪਾਉਣਾ।
ਠੀਕ ਆ ਠੀਕ ਆ, ਚੱਲ। ਉਹ ਫੋਰ ਬਾਈ ਫੋਰ ਲਾ ਦੇ ਭਾਈ ਓਏ, ਮੂਹਰੇ ਨੀ ਲੱਗਦਾ। ਹਾਂ ਲੱਗ ਗਿਆ, ਜ਼ੋਰ ਤੇ ਦੱਬ ਦੇ। ਹਾਂ ਹਾਂ ਲੱਗ ਗਿਆ। ਇੰਨਾ ਫਾਇਦਾ ਬਾਈ ਫੋਰ ਬਾਈ ਫੋਰ ਦਾ, ਪਹਿਲਾਂ ਚੜਦਾ ਨਹੀਂ ਤਾਂ ਦੇਖੋ ਚੜ ਗਿਆ। ਉਹ ਹਲ ਬਹੁਤ ਉੱਪਰ ਹੋ ਗਏ, ਸੰਗਲ ਵਾਲੋ, ਸੰਗਲ ਵਾਲਾ, ਹੁਣ ਸੰਗਲ ਹੀ ਚੱਕ ਦੇਣਾ ਇਹ। ਚੱਲ ਬਾਈ ਚੱਕ ਦੇ ਲਿਫਟ।
ਹੌਲੀ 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 ਹੌਲੀ।
ਚੱਕ ਹੁੰਦਾ, ਵੀਲ ਘੁੰਮ ਗਏ ਯਾਰ।
ਜੱਗੇ ਇਹਨੂੰ ਪਾਉਣਾ ਦਾ ਜਿਹੜਾ ਦੂਏ ਨੂੰ ਥੱਲੇ ਛੱਡਦਾ ਜਾਂ ਇਹਨੂੰ ਪਾੜ ਸੁੰਡ ਜੇ ਨਸਲੇ ਨੂੰ
ਆ ਸੌਂਡੀ ਇਹਨੂੰ ਪਾਉਣਾ ਤਾਂ ਜਿਹੜਾ ਬਾਹਰ ਨਿਕਲ ਪਿਆ। ਹਾਂ ਆ ਇਹਨੂੰ ਪਾ, ਇਹਨੂੰ ਇਹਨੂੰ ਬਾਲ ਦੇ ਇੱਕ, ਫੇਰ ਘੁੰਮ ਜਾਣਾ।
ਆ ਇਹਨੂੰ ਪਾ।
ਚੱਕ ਦੇ। ਚੱਲ ਚੱਲ, ਹੋ ਗਿਆ ਹੋ ਗਿਆ ਹੋ ਗਿਆ, ਚੱਕ ਹੋ ਗਿਆ, ਚੱਕ ਹੋ ਗਿਆ।
ਚੱਕ ਹੁੰਦਾ ਚੱਕ ਹੁੰਦਾ ਚੱਕ ਹੁੰਦਾ ਜੀ।
ਬਸ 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 ਬਾਹਰ ਰੋਕ ਲਾ।
ਪਰਾਂ ਨੂੰ
ਬੇਲਾ ਘੁੰਮ ਜਵੇ, ਦੇਖ ਕੇ ਵਸਾਇਓ ਹੇਠਾਂ ਕੁਛ।
ਐ ਨਿੰਦਰ ਰੋੜੀਆਂ ਜੇ ਦਈਏ ਜੱਗੇ ਰੋੜੀਆਂ ਜੇ ਥੱਲੇ।
ਮਿੱਟੀ।
ਸੱਬਲ ਦਾ ਮਿੱਟੀ ਧੋ ਦੇਣੀ, ਸੱਬਲ ਨਾਲ ਮਿੱਟੀ।
ਹਾਂ ਸੱਬਲ ਕਿੱਦੇ ਉਹ ਆਪਣੇ ਕਿੱਥੇ ਆ? ਚੱਕੀ ਵੀਰ ਬਿੰਦਰ।
ਹੁਣ ਦੱਸ ਵਿੰਦਰ ਬਾਈ, ਚਾਰ ਬਾਈ ਚਾਰ ਦਾ ਫਾਇਦਾ ਹੈਗਾ ਤੇ ਟੂ ਵੀਲ ਹੁੰਦਾ ਸਲਿੱਪ ਜੇ ਮਾਰੀ ਜਾਣੇ ਤੇ।
ਉਹ ਇੱਥੇ ਆਵੇ ਨਾ ਥੈਲਾ ਖਿੱਚਾ ਕੇ ਇੱਧਰ।
ਥੈਲਾ ਕਾਹਦੇ ਖਿੱਚਣਾ?
ਆਹ ਖੰਭਾ ਨਹੀਂ ਨਾ ਚੱਕ ਹੋਇਆ, ਪਰਲਾ ਪਾਸੇ ਚੱਕ ਹੋ ਗਿਆ ਤੇ ਨਟ ਨਹੀਂ ਤੇ।
ਦੇਖੇ ਬਾਲੇ ਨਹੀਂ ਹਿਲਦੇ, ਉੱਪਰ ਤੇ ਹਿਲਦਾ ਏ। ਤੇਰੇ ਨਟ ਤਾਂ ਕਸੇ ਨਹੀਂ ਪਿਆ, ਉਹ ਦੇਖ ਪਰਲਾ ਉੱਪਰੇ ਪਿਆ ਏ। ਮਿੰਦਰ ਨੇ ਇੰਜਣ ਗੇਰ ਦੇਣਾ ਕੋਈ ਮਨ ਲੱਗਦਾ ਇੰਨੀ ਜਾਨ ਅੱਜ। ਅੰਕਲ ਕਿਆ ਖਾ ਕੇ ਲਿਆਇਆ?
ਰੂਹ ਨਾਲ ਕੰਮ ਕਰਦਾ ਬੰਦਾ, ਰੂਹ ਨਾਲ ਖਾਣ ਦੀ ਗੱਲ ਹੁੰਦੀ। ਮੈਂ ਬੰਦਾ ਤਾਂ ਤੂੰ ਵੀ ਆਇਆ ਮੈਂ ਦੇ ਲਾ ਚਾਰੇ ਥੈਲੇ ਚੱਕ ਕੇ ਪਰੇ ਮਾਰੇ।
ਹਾਂ,
ਸਰਦਾਰ ਜੀ ਇਹਦਾ ਰੂਹ ਆ ਵੀ ਕੰਮ ਕਰਨਾ ਹੈ।
ਕੰਮ ਕਰਨਾ ਹੈ।
ਇਹ
ਮਿੰਦਰ ਜਾਣਾ ਬਾਈ ਘਰ ਨੂੰ?
ਜਾਂਦੇ ਆ।
ਹਾਂ,
ਹਾਂ ਦੇਖ ਲੈ ਫਿਰ ਹੈ।
ਪੱਟਦਾ ਆਇਆ ਅੰਕਲ। ਉਧਰ ਬਾਈ ਕੱਦੂ ਹੋ ਰਿਹਾ ਲਗਾਤਾਰ, ਇਹ ਦੇਖੋ ਫਲਾਂ
ਦੇਖ ਤਾਂ ਵੀਰ ਮੜਾ ਜਿਹਾ ਲਾਉਣਾ ਇਹ ਤੇ ਮੈਂ ਚੱਕ ਕੇ ਮਿੱਟੀ ਕੱਢ ਤੇ ਜ਼ਿਆਦਾ ਲੱਗਦੀ ਆ। ਦੇਖ ਤਾਂ ਵੀਰ ਮੜਾ ਜਿਹਾ ਦੇਖ ਮੇਰਾ
ਕਿੰਨਾ ਕੁ ਬਾਹਰ ਜਾਂਦਾ। ਉਹ ਥੈਲੇ ਰੱਖੇ ਤੇ ਦੱਬ ਹੀ ਜਾਣੇ ਨੇ ਸਾਈਡ ਨੂੰ। ਜ਼ਿਆਦਾ ਹੋ ਗਿਆ
ਇੱਧਰ ਆ ਆ ਸਿਰਾ ਜ਼ਿਆਦਾ ਵਗਣਾ ਜੱਗੇ ਵਾਲਾ ਦੇ
ਇੰਜਨ ਆ, ਠੀਕ ਹੈ ਫੇ ਆਹ ਜ਼ਿਆਦਾ ਬਾਹਰ ਆ ਗਿਆ ਨਾ ਪਟਾ। ਥੱਲੇ ਗੇਰ ਦੇ। ਇੱਧਰ ਬਾਈ ਟਰੈਕਟਰ ਨੂੰ ਪਤਾ ਨਹੀਂ ਕਿਆ ਹੋਇਆ, ਸੜੂਕੇ ਜਿਹੀ ਮਾਰੀ ਜਾਂਦਾ। ਕੋਈ ਪੰਪ 'ਚ ਦਿੱਕਤ ਲੱਗਦੀ ਹੈ।
ਜੱਗੇ ਬੋਸ ਚਲੇ ਜਾਵੇ ਨਾ ਦੋ ਟਾਇਰ ਖੜਾ ਹੁੰਦਾ ਉਰੇ ਨੂੰ ਪਰਾਲੀ ਨੂੰ।
ਦੇ ਇਹ ਤਾਂ ਹੈ।
ਇੱਧਰ ਦੇਖ ਲੈ ਟਾਇਰਾਂ ਦੀ ਮਹਿੰਗਾਈ ਦੇਖ ਲੈ ਭਾਈ। ਤੇ
ਅੰਕਲ ਟਾਇਰ ਸਸਤੇ ਹੋ ਗਏ ਕਹਿੰਦੇ।
ਯਾ ਸਸਤੇ ਹੋ ਗਏ, ਸੱਠ ਹਜ਼ਾਰ ਦੇ ਪਾਇਆ ਗੱਡੀ ਨੂੰ ਵੀ ਮਿੰਨਤਾਂ ਕਰਕੇ।
ਹਾਂ
ਲੱਖ ਦੇ ਟਾਇਰ ਆਉਂਦੇ ਐਮ ਆਰ ਐਫ ਦੇ,
ਅੱਛਾ, ਐਮ ਆਰ ਐਫ ਮਹਿੰਗੀ ਨਾ ਅੰਕਲ।
ਲੱਖ ਦੇ ਆ।
ਲਓ ਜੀ, ਉਧਰ ਹਲਾਂ ਪਾ ਛੱਡਤਾ ਜੌਂਡੀਅਰ।
ਅੰਕਲ ਦੱਸਣ ਗਿਆ ਕੁਛ। ਰਵਿੰਦਰ ਬਾਈ ਇੱਧਰ ਵੱਟ ਪਾਇਆ ਬਾਈ ਆਪਣੇ ਇੱਕ। ਚੱਲਦਾ ਪੰਦਰਾਂ ਹਾਲਾਂ ਪਰ ਦੇਖੋ ਝੋਟਾ ਪੂਰੇ ਛੱਡੇ ਹੋਏ ਬਾਈ, ਦੇਖੋ ਐਨ ਹਾਲ ਬਹੁਤ ਵਧੀਆ ਬਾਈ, ਧੀਮਾਨ ਵਾਲੇ ਨੇ ਬਣਾਏ। ਦੇਖੋ ਘੋੜੀ ਘੋੜੀ ਜੋ ਵੀ ਹੈ ਨਾ, ਵਧੀਆ ਚੀਜ਼ ਬਣਾਈ ਵੀ ਹੈ। ਬਾਗਿਆ ਪਾਉਂਦਾ ਪੰਦਰਾਂ ਹਾਲ ਨੂੰ ਝੋਟਾ। ਹਾਂ ਅੰਕਲ ਕਿਆ ਕਰਨਾ, ਡੌਲਾਂ ਪਾਉਣੀਆਂ? ਲਓ ਜੀ ਬਾਈ, ਪੂਰੀ ਬਾਈ ਦੇ ਖੇਤਾਂ ਜਾਏ ਫੇਰ ਢੀਲਾ ਹੀ ਬਹੁਤ ਆ ਪੂਰੀ
ਕਹਿ ਤਾਂ ਚੱਕ ਤਾਂ ਹੀ ਤਾਂ ਮੈਂ ਉਹ ਬੀਜੀ ਆ।
ਬਾਈ। ਆਹ ਜੇ ਕੋਈ ਕਿਸੇ ਕੋ ਪੱਕਾ ਇਲਾਜ ਹੋਇਆ ਡੀਲੇ ਦਾ, ਪਨੀਰੀ ਹੈਗੀ ਠੀਕ ਹੈ ਇਹਦੀ, ਆਹ ਵਿੱਚ ਡੀਲਾ ਬਹੁਤ ਹੋਇਆ ਵਾ, ਜਿੰਨਾ ਵੀ ਦੇਖਦਾ ਨਿਰਾ ਡੀਲਾ ਹੈ।
ਸਪਰੇ ਨੇ ਐਂ ਪਿਲਾ ਪਿਲਾ ਜਿਹਾ ਕਰਿਆ ਵਾ ਇਹਨੇ।
ਪੂਰੀ ਕਿਹੜੀ ਕਰੀ ਸਪਰੇ? ਨੌਮਨੀ ਗੋਲਡ ਜੀ
ਹਾਂ, ਨੌ ਮਹੀਨੇ ਗੋਲਡ ਕਰੀ।
ਬਾਈ। ਕੋਈ ਡੀਲੇ ਵਾਸਤੇ ਸਪਰੇਅ ਦੱਸਿਓ ਪੂਰੀ ਬਾਈ ਦੀ। ਪਨੀਰੀ ਹੁਣ ਚੌਂਤੀ ਵੀ ਖਰਾਬ ਹੈ, ਸਪਰੀਮ ਵੀ ਖਰਾਬ ਆ, ਨਹੀਂ ਬਾਹੁਣੀ ਪੈਣੀ ਹੈ।
ਲਾਹੌਣ ਨੂੰ ਤਾਂ ਇਹਨੇ ਕੱਦੀ ਲੈ ਜਾਣੇ ਚਾਹੀਦੇ, ਮੈਂ ਯੂਰੀਆ ਨੇ ਪਾਇਆ ਉਹਦੇ ਮੈਂ।
ਹੂੰ ਵੀ ਆਹ ਜਿਹੜਾ ਡੀਲਾ ਏ, ਇਹ ਮਤਲਬ ਨਜਾਇਜ਼ ਹੈ। ਪਾਰਲੀ ਮੈਂ ਵੀ ਦੇਖ ਕੇ ਆਉਂਦੇ ਕਿੰਨਾ ਕੁ ਅੱਜ ਕਣਾ ਡੀਲਾ ਬਾਈ ਜੰਮਿਆ ਵਾ ਨਾ ਖਾਲ 'ਚ, ਆਹੀ ਹਿਸਾਬ ਨਾਲ ਪਨੀਰੀ ਹੈ। ਇਹਨੂੰ ਦੇਖ ਕੇ ਤਾਂ ਖੇਤ ਨੂੰ ਰੂਹ ਨਹੀਂ ਕਰਦੀ। ਆਹ ਦੇਖੋ ਕਿੰਨਾ ਦਿਖਦਾ ਵਿੱਚ
ਆਹ ਡੀਲਾ ਚਾਹੀਦਾ ਜੀ ਸਾਲਾ ਗੰਨਾ ਦਾ।
ਗੰਨੇ ਵਾਲਾ ਦਾ। ਆਹ ਵੀ ਡੀਲਾ ਪੂਰੀ ਕਹਿੰਦਾ ਵੀ ਜਿੱਥੇ ਮਾੜਾ ਜਿਹਾ ਪਾਣੀ ਆ ਜਾਂਦਾ ਨੀਰਾ ਜੰਮ ਜਾਂਦਾ।
ਹਾਂ, ਨੇਰਾ ਹੀ ਆ ਦੇ ਸਾਈਡਾਂ ਸਾਈਡਾਂ ਤਾਂ ਹੀ ਜੰਮ ਗਿਆ।
ਆ ਦੇਖੋ ਆ ਵੀ ਬਾਈ, ਇਹ ਵੀ ਕਿਆਰੀ ਪੂਰੀ ਡੀਲੇ ਕੇ ਭਰੀ ਵੀ ਹੈ
ਇਹ ਭਰ ਗਈ, ਦੇਖ ਲੈ।
ਪੂਰੀ ਟੋਟਲੇ। ਤਾਂ ਕਰਕੇ ਫਿਰ ਛੱਬੀ ਲਿਆ ਕੇ ਨਵਾਂ ਬੀਜ ਬੀਜਿਆ ਬਾਈ। ਛੱਬੀ ਹਲੇ ਬੱਚਾ ਹੈ, ਕਿਆ ਕਰੀਏ, ਤਾਂ ਬਹੁਤ ਦਿਨ ਚ ਹੋਣਾ।
ਹੂੰ, ਛੋਟਾ ਐ।
ਪੂਰੀ ਇਹਦੇ ਪਾਸ ਛੱਡਤੀ ਤੇ
ਇਹਦੇ ਪਰ ਤਾਂ ਆਸ ਹੀ ਨਹੀਂ ਰੱਖੀ ਮੈਂ, ਤਾਂ ਹੀ ਤਾਂ ਉਹ ਬੀਜ ਚ।
ਉਹ ਉਹ ਉਧਰ ਖੇਤ ਮਾ
ਉਹ ਉਧਰ ਨਹੀਂ ਹੈਗਾ, ਉਧਰ ਨਹੀਂ ਹੁੰਦਾ।
ਇਹਦੇ ਮਾਈ ਹੈ ਬਾਈ।
ਆਹ ਗਿੱਲੇ 'ਚ ਹੁੰਦਾ, ਉਹ ਦੇਖ ਪਰਾਂ ਵੀ ਉਹ ਖੇਤ ਪਾਇਆ ਵੀ ਦੇਖ ਲੈ।
ਆ ਡੀਲੇ ਦਾ ਜੇ ਕਿਸੇ ਪਾ ਇਲਾਜ ਹੋਇਆ ਤਾਂ ਦੱਸਿਓ, ਨਹੀਂ ਤਾਂ ਵਿਚਾਰੀ ਵੀ ਪਨੀਰੀ ਖਰਾਬ ਹੈ ਪੂਰੀ ਬਾਈ ਦੀ, ਆ ਵੀ ਖਰਾਬ ਹੈ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਪਰ ਆਏ ਆ। ਜੱਗੇ ਦੇ ਇੰਜਣ ਦੀ ਅਲਾਈਨਮੈਂਟ ਜੀ ਕਰਤੀ ਦੀ ਬਾਈ, ਤੇ ਐਨ ਓਕੇ ਰਿਪੋਰਟ ਹੋ ਗਿਆ। ਹੁਣ ਚੱਲਦਾ ਕਰੂਗਾ ਉਹ ਕੱਲ ਨੂੰ ਜਾਂ ਪਰਸੋਂ ਨੂੰ। ਤੇ ਪੰਮੂ ਸਿੰਘ ਘਰ ਪਹੁੰਚ ਕੇ ਬੁਲਾਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੰਦੂਕ ਲੈ ਕੇ ਕਹਿੰਦੇ ਖੇਤ ਮਾ ਪਹੁੰਚੇ ਆ। ਉਹ ਸਾਹਮਣੇ ਬੋਤਲ ਚ ਪਾਤਾ, ਥੋੜੀ ਜਿਹੀ ਮਿੱਟੀ ਵੀ ਉੜੇ ਨਾ। ਰੌਂਦ ਪਾ ਲਿਆ ਵਿੱਚ, ਦਿਖਾਈ ਤਾਂ। ਚੱਲ ਫੇਰ ਇੱਕ ਨਿਸ਼ਾਨਾ ਲਾ ਕੇ ਦਿਖਾ। ਉਹ ਤੁਹਾਡੀ ਲੱਗਿਆ ਨੀ? ਚੱਲ ਇੱਧਰ ਤੇ ਲਾ ਹੁਣ। ਰੌਂਦ ਹੋਰ ਵੀ ਆਏ ਬਾਈ, ਤੁਹਾਨੂੰ ਦਿਖਾਉਂਦਾ ਆ। ਦੇਖੋ ਇਹਦੇ ਨਾਲ ਦੇ ਦਸ ਪੈਕਟ। ਅੱਜ ਨਿਸ਼ਾਨਾ ਹੀ ਦੇਖਣਾ ਮੁੰਡੇ ਦਾ ਹੈਗਾ ਕਿ ਨਹੀਂ। ਚੱਲ ਫੇਰ ਲਾ, ਕਰ ਬੋਤਲ ਖੜੀ। ਗਿਰਦੀ ਐ।
ਲੱਗਣਾ ਚਾਹੀਦਾ ਹੁਣ। ਉਹ ਤੇਰੀ, ਹਾਂ ਲੱਗਦਾ ਨਹੀਂ ਹੈਗਾ ਕਿੱਕਣਾ ਲੱਗੂਗਾ, ਲਾ ਕੇ ਦਿਖਾ ਫਿਰ।
ਪਤਾ ਨਹੀਂ।
ਬਾਕੀ ਬਈ ਹੁਣ ਲਾਈਟ ਵਾਲਾ ਟਾਈਮ ਹੋ ਗਿਆ ਪੂਰਾ, ਸਾਜਰੇ ਆਉਂਦੀ ਅੱਠ ਘੰਟੇ ਆਪਣਾ ਟਾਈਮ ਕੇ ਭੱਜ ਜਾਂਦੀ ਬਾਈ। ਉਹ ਬੱਲਬ ਲੱਗਿਆ ਹੋਇਆ ਮੋਟਰ ਪਰ, ਹੁਣ ਬੁਝਿਆ ਪਿਆ ਉਹ। ਹਾਂ ਉਹ ਤੇਰੀ ਲੱਗ ਗਿਆ, ਲਾ ਵੀ ਲੈ ਲੈ ਤੇ ਉਹ ਚੱਕ ਲੈ ਪਹਿਲਾਂ, ਫੇਰ ਵੀ ਦਿੰਦਾ ਤੈਨੂੰ। ਬਾਕੀ ਬਾਈ ਪਨੀਰੀ ਆਪਣੇ ਵਾਲੀ ਵਧੀਆ ਹੈ, ਆਪਾਂ ਨੇ ਇੱਕ ਵਿੱਚ ਪ੍ਰੋਜੈਕਟ ਜਿਹਾ ਲੈ ਕੇ ਪਾਇਆ ਤਾ ਕੱਲ, ਪੂਰੀ ਵੀ ਲਿਆਇਆ ਤਾ ਬਾਈ ਉਹਨੇ ਛੱਬੀ ਬੀਜੀ ਪਈ ਹੈ ਜਿਹੜੀ, ਉਹਦੇ ਵਿੱਚ ਪਾਉਣਾ ਹੈ। ਆਪਾਂ ਨੇ ਕੱਲ ਪਾ ਤਾ ਤਾ, ਪੂਰੀ ਨੇ ਅੱਜ ਪਾਇਆ ਹੋਊਗਾ, ਉਹਨੇ ਕੱਲ ਪਾਣੀ ਤਾਂ ਲਾਇਆ। ਲੈ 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 ਪੰਮੂ ਲੈ ਲੈ।
ਇੱਕ
ਬਾਕੀ ਪੰਮੂ ਸਿੰਘ ਨੂੰ ਖੇਤ ਮਾ ਲੈ ਕੇ ਆਏ ਪਏ, ਕਹਿੰਦਾ ਨਿਸ਼ਾਨੇ ਲਾਉਣੇ, ਮੈਂ ਕਿਹਾ ਲਾ ਭਾਈ ਜਿਹਨੇ ਲਾਉਣੇ ਹੁਣ ਰੌਂਦੇ ਰੌਂਦਾ ਖਿੱਚਦੇ ਕੰਮ ਨੂੰ। ਇੱਥੇ ਇੱਥੇ ਢੇਰੀ ਕਰ ਲੈ।
ਇੱਥੇ
ਹਾਂ ਚੱਲ ਲਾ ਹੁਣ ਨਿਸ਼ਾਨੇ, ਦੇਖਾਂ ਤੈਨੂੰ। ਕੱਢ ਲੈ ਕੱਢ ਲੈ, ਚੱਲ ਚੱਕ ਦੇ ਫੱਟੇ ਹੁਣ। ਚਿੱਟਾ ਪਾਉਣਾ, ਚਿੱਟਾ ਪਾ, ਚਿੱਟਾ ਰੌਂਦ ਫਿਰ। ਚੱਲ
ਬਾਹਰ
ਬੋਤਲ ਧੋਖਾ ਦੇ ਜਾਂਦੀ ਬਾਈ ਜਿੰਨੇ ਨੂੰ ਰੌਂਦ ਪੈਂਦਾ। ਛੇਤੀ ਕਰ, ਹਵਾ ਚੱਲਦੀ, ਖਿੱਚ ਲੈ। ਉਹ ਲਾਤਾ, ਉਹ ਲਾਤਾ ਮੁੰਡੇ ਨੇ ਨਿਸ਼ਾਨਾ। ਵਾਹ ਤੇਰੇ ਪਿੱਛੇ ਦੇ ਲਾ, ਪਿੱਛੇ ਦੇ।
ਪਿੱਛੇ ਤੇ
ਹਾਂ ਇੱਕ ਵਾਰ ਖਿੱਚਣਾ ਬਸ, ਆਹ ਖਿੱਚ ਕੇ ਛੱਡ ਦੇ ਬਸ, ਛੱਡ ਦੇ ਹੁਣ ਇਹਨੂੰ। ਚੱਲ ਉਹ ਤੇਰੀ ਲੱਗਿਆ ਨੀ, ਲਾ ਦੇ ਲਾ ਦੇ। ਬਾਕੀ ਬਾਈ ਗਰਮੀ ਵਾਲਾ ਮਾਹੌਲ ਫੁੱਲ ਹੈ, ਮੀਂਹ ਵਾਲਾ ਨੇੜੇ ਨੂੰ ਵੀ ਨਹੀਂ ਲੰਘਦਾ ਬਾਈ। ਮੀਂਹ ਤਾਂ ਇੱਕ ਪਰਸੈਂਟ ਵੀ ਆਸ ਨਹੀਂ ਵੀ ਮੀਂਹ ਪੈ ਜਾਊਗਾ। ਮੇਰੀ ਅੱਗ ਪੈਂਦੀ ਆ ਰੋਡਾਂ ਪਰ ਵੀ, ਜੇ ਕਿਤੇ ਲੰਘੀਏ ਹੁਣ ਤਾਂ ਬਾਈ ਖੇਤ ਵਾਲੀ ਸਾਈਡ ਨੂੰ ਵੀ ਜੇ ਆਉਂਦੇ ਤਾਂ ਅੱਗ ਪੈਂਦੀ ਆ। ਪਹੀਆਂ ਗਰਮ ਪਈਆਂ ਪਨੀਰੀਆਂ ਮਾ ਪਾਣੀ ਜੇ ਕਿਤੇ ਹੁਣ ਬਾਈ ਬੀਜੀ ਵੀ ਵਿੱਚ ਖੜਾ ਦਈਏ ਤਾਂ ਪਨੀਰੀ ਫੂਕੇ ਹੋਣੀ ਆ। ਲਾ ਲਓ ਨਿਸ਼ਾਨੇ ਪੰਮੂ। ਲਓ ਜੀ ਬਾਈ ਮੋਟਰ ਪੱਤੇ ਆ ਗਏ ਘਰ, ਬੰਦੂਕਾਂ ਚਲਾ ਕੇ ਆਉਂਦੀ ਸਾਰੇ। ਪੰਮੂ ਕਾਹਦੇ ਵਿੱਚ ਮੜ ਗਿਆ ਹੁਣ? ਦੇਖੋ ਜੀ ਫੋਨ ਵਾਲੇ ਪੱਟੇ ਵੇ, ਨਾਨਕੇ ਨੈੱਟ ਨਹੀਂ ਚੱਲਿਆ, ਪੂਰੇ ਵਾਈਫਾਈ ਦੇ ਨਜ਼ਾਰੇ ਲੈਂਦੇ ਆ। ਨੈੱਟ ਚੱਲਦਾ ਨੀ ਨਾਨਕੇ ਕਾਹਦੇ ਹੈ ਨਹੀਂ ਉੱਥੇ ਨੈੱਟ, ਉੱਥੇ ਵਾਈਫਾਈ ਮਿਲਿਆ ਨਹੀਂ ਹੈਗਾ, ਉਰੇ ਮਿਲ ਗਿਆ ਵਾਈਫਾਈ ਇਹਨਾਂ ਨੂੰ।
ਨਾ।
ਦੇਖੋ ਜਦ ਹੀ ਬਾਈ ਚਿਮੜੇ ਦੇ ਫੋਨ ਪਰ। ਪੰਮੂ ਨੂੰ ਲੈ ਗਿਆ ਤਾਂ ਖੇਤ ਮਾ, ਮੈਂ ਕਿਹਾ ਚੱਲ ਨਹਾ ਕੇ ਆਈਏ, ਨਾਲੇ ਬੰਦੂਕ ਚਲਾ ਕੇ ਆਉਂਗੇ। ਉੱਥੇ ਲਾਈਟ ਹੈ ਨਹੀਂ ਤੀ, ਗੋਲੀਆਂ ਗੋਲੀਆਂ ਚਲਾ ਕੇ ਆ ਗਿਆ ਮੁੰਡਾ। ਆ ਦੇਖੋ ਜੀ ਇੱਧਰ ਚੱਲਦਾ ਪ੍ਰੋਜੈਕਟ ਫੋਨਾਂ ਪਰ। ਕਿੰਨਾ ਕੁ ਫੋਨ ਚਲਾਉਣਾ,
ਬਹੁਤ।
ਕਿਆ ਦੇਖਦਾ ਦਿਖਾਈ ਦਾ? ਕੋਕਲੀ ਮੋਕਲੀ
ਮੇਰੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਫੋਨ ਚਲਾ ਲਾ ਫੋਨ ਪਰ।